ਮੈਨੂੰ ਧੀ ਦਾ ਵੀ ਪਿਆਰ ਮਿਲਿਆ, ਮੈਨੂੰ ਨੂੰਹ ਦਾ ਵੀ ਮਿਲਿਆ। ਬਹੁਤ ਮੇਰਾ ਸਾਥ ਦਿੰਦੇ। ਮੈਂ ਦੁਬਾਰਾ ਨਹੀਂ ਜਨਮ ਲੈ ਕੇ ਲੇਖਾ ਇਸ ਨਗਰ ਦਾ ਦੇ ਸਕਦੀ।
ਹੋ ਜਾਂਦਾ ਨਾ ਵੀ ਬੰਦੇ ਨੂੰ ਇਕੱਲਾ ਹੀ ਛੱਡ ਦਿੰਦੇ ਜਦੋਂ ਬਿਪਤਾ ਪਈ।
ਨਹੀਂ ਜੀ, ਇੱਥੇ ਵੱਡੇ ਤੋਂ ਲਾ ਕੇ ਛੋਟੇ ਬੱਚੇ ਨੂੰ ਮੈਂ ਕਹਾਂ ਮੈਂ ਕਿਤੇ ਜਾਣਾ ਮੇਰੇ ਨਾਲ ਚੱਲੋ, ਜਾਂ ਮੈਨੂੰ ਕਿਸੇ ਚੀਜ਼ ਦੀ ਲੋੜ ਆ, ਜਿੱਥੋਂ ਮਰਜ਼ੀ ਹਾਜ਼ਰ ਕਰਨ, ਉਸੇ ਵੇਲੇ ਕਰਦੇ। ਪਰ ਜਿਹੜਾ ਹੁਣ ਆਹ ਏਡਾ ਵੱਡਾ ਕੰਮ ਆ, ਇਹ ਸੰਗਤ ਸਾਰੀ ਦਾ ਹੀ ਆ। ਪੈਸਾ ਬਹੁਤ ਜ਼ਿਆਦਾ ਵਾ ਤੇ ਸਾਰੀ ਸੰਗਤ ਰਲ ਕੇ ਮੇਰੇ ਨਾਲ ਤੁਸੀਂ ਵੀ ਹੈਲਪ ਕਰੋ ਮੇਰੀ।
ਸੋਚਿਆ ਸੀਗਾ ਵੀ ਜਦੋਂ ਅ, ਪੁੱਤ ਨੂੰ ਬਾਹਰ ਭੇਜਿਆ ਸੀ ਵੀ ਉਹ ਘਰ ਦੇ ਹਾਲਾਤ ਸੁਧਾਰੂਗਾ, ਪਰ ਅੱਜ ਤਾਂ ਹੋਰ ਦੀਆਂ ਹੋਰ ਹੀ ਬਿਪਤਾਵਾਂ ਪੈ ਗਈਆਂ ਨੇ।
ਹੋਰ ਹੀ ਪੈ ਗਈਆਂ। ਸੋਚਿਆ ਤੇ ਇਹ ਹੀ ਚਲੋ ਕਿਤੇ ਕੋਈ ਚੰਗਾ ਕਰ ਲਵਾਂਗੇ, ਕੋਈ ਸੋਹਣਾ ਆਪਦਾ ਗੁਜ਼ਾਰਾ ਕਰ ਲਵਾਂਗੇ, ਪਰ ਅੱਗੇ ਜੋ ਬੇਟੇ ਦੇ ਸਿ- ਸਿਰ ਤੇ ਹੀਗਾ ਗੁਜ਼ਾਰਾ।
ਘਰ ਦਾ
ਤੇ ਹੁਣ ਉਹ ਵੀ ਦੋ ਸਾਲ ਹੋ ਗਏ ਕੰਮ ਤੋਂ ਬੈਠਾ ਵਾ। ਹੁਣ ਦੋ ਸਾਲ ਹੋ ਗਏ ਇੱਦਾਂ ਪਿੰਡ ਦੇ ਨਗਰ ਮੇਰੇ ਨਾਲ ਸਾਥ ਦਿੰਦੀ ਆ, ਕਿਸੇ ਨੇ ਕੁਛ ਲੈਤਾ, ਕਿਸੇ ਨੇ ਕੁਛ ਲੈਤਾ, ਕਿਤੇ ਮੇਰੇ ਨਾਲ ਇੱਦਾਂ ਜਾਣਾ ਆਉਣਾ ਵਾ, ਨਗਰ ਪੰਚਾਇਤ ਸਾਰੇ ਮੇਰੇ ਨਾਲ ਤੁਰਦੇ ਆ।
ਉਹ ਤਾਂ ਕਹਿੰਦੇ ਵੀ ਉਮਰ ਕੈਦ ਵੀ ਹੋ ਸਕਦੀ ਉਹਨੂੰ।
ਹਾਂਜੀ ਹਾਂਜੀ, ਹੋ ਸਕਦੀ ਜੇ ਆਪਾਂ ਨਾ ਭਰਾਂਗੇ ਤੇ।
ਬੰਦੇ ਦਾ ਐਕਸੀਡੈਂਟ ਹੋਇਆ, ਜਿਹਦੀ ਡੈਥ ਹੋ ਗਈ ਹੈ, ਉਹ ਪਾਕਿਸਤਾਨ ਦਾ ਰਹਿਣ ਵਾਲਾ, ਕੋਈ ਉਨ- ਉਸ ਪਰਿਵਾਰ ਦੇ ਨਾਲ ਕੋਈ ਤੁਹਾਡਾ ਹੋਈ ਹੈ ਗੱਲਬਾਤ ਹੋਈ? ਕਈ ਵਾਰੀ ਕਈ ਹੁੰਦਾ ਨਾ ਵੀ ਰਿਕੁਐਸਟ ਕਰ ਲੈਂਦਾ।
ਹਾਂਜੀ, ਨਹੀਂ ਜੀ, ਉਹਨਾਂ ਨਾਲ ਨਹੀਂ ਆਪਣੀ ਕੋਈ ਗੱਲਬਾਤ ਨਹੀਂ ਹੋਈ।
ਇਹਨਾਂ ਨੇ ਇੰਸ਼ੋਰੈਂਸ ਵਗੈਰਾ ਇਹਦੀ ਕੰਪਨੀ ਨੇ ਨਹੀਂ ਸੀ ਕਰਵਾਈ, ਫਿਰ ਇਹ ਇਕੱਲਾ ਇਹਦੇ ਸਿਰ ਤੇ ਹੀ ਪੈ ਗਿਆ ਸਾਰਾ।
ਦੇਖੋ ਜੀ, ਜਿਹੜੀ ਕੰਪਨੀ ਆ ਉਹ ਕਹਿੰਦੀ ਆ ਇੰਸ਼ੋਰੈਂਸ ਕੰਪਨੀ ਪੈਸੇ ਦੇਣਾ ਵਾ, ਲੇਕਿਨ ਇੰਸ਼ੋਰੈਂਸ ਕੰਪਨੀ ਕਹਿੰਦੀ ਆ ਸਾਨੂੰ ਪੇਮੈਂਟ ਉਹਦਾ ਨਹੀਂ ਭਰੀ ਪੂਰੀ ਤੇ ਅਸੀਂ ਪੈਸੇ ਨਹੀਂ ਦੇਣੇ। ਨਾ ਇੰਸ਼ੋਰੈਂਸ ਹੁਣ ਵਾਲੀ ਵਾਰਸ ਬਣਦੀ ਆ ਤੇ ਨਾ ਕੰਪਨੀ ਬਣਦੀ ਆ।
ਵੀ ਐਕਸੀਡੈਂਟ ਹੋਇਆ, ਉਸ ਤੋਂ ਚਾਰ ਮਹੀਨੇ ਬਾਅਦ ਉਹਨਾਂ ਨੇ ਮੁੰਡਾ ਰੱਖਿਆ ਜੇਲ੍ਹ 'ਚ, ਮੁੜ ਕੇ ਕਹਿਤਾ ਵੀ ਬਲੱਡ ਮਨੀ ਤੁਸੀਂ ਲਿਆਓ ਤੇ ਆਖਰੀ ਤਰੀਕ ਤੱਕ ਆ ਮਾਰਚ, ਤਾਂ ਹੁਣ ਰਹਿ ਗਏ ਦੋ ਮਹੀਨੇ ਪਿੱਛੇ। ਤੇ ਇਹ ਫਿਰ ਮੁੰਡਾ ਉੱਥੇ ਕੀ ਕਰ ਰਿਹਾ ਜੀ ਹੁਣ? ਅ, ਜੇਲ੍ਹ ਦੇ ਵਿੱਚ ਹੈ, ਉਹ ਪੁਲਿਸ ਦੇ ਕੋਲ ਹੈ ਕਿ ਜਾਂ ਫਿਰ ਬਾਹਰ ਹੈ? ਅਗਰ ਮੰਨ ਲਓ ਵੀ ਇਨ ਕੇਸ ਪੈਸੇ ਨਹੀਂ ਇਕੱਠੇ ਹੁੰਦੇ ਤਾਂ ਸਜ਼ਾ ਕਿੱਦਾਂ ਦੀ ਹੋ ਸਕਦੀ ਉੱਥੇ?
ਕਿ ਉਹ ਕੁਝ ਵੀ ਕਰ ਸਕਦੇ ਆ, ਸਜ਼ਾਏ ਮੌਤ ਵੀ ਕਰ ਸਕਦੇ ਆ, ਉਮਰ ਭਰ ਦੀ ਜੇਲ੍ਹ ਵੀ ਦੇ ਸਕਦੇ ਆ।
ਚੰਗੇ ਭਵਿੱਖ ਦੇ ਲਈ ਨੌਜਵਾਨ ਸੁਖਚੈਨ ਸਿੰਘ ਬਿੱਲੀ ਵੜੈਚ ਪਿੰਡ ਦਾ ਰਹਿਣ ਵਾਲਾ ਦੁਬਈ ਦੇ ਵਿੱਚ ਗਿਆ ਸੀ, ਜਿੱਥੇ ਡਰਾਈਵਰੀ ਕਰਦੇ ਸੀ। ਟਰੱਕ ਚਲਾਉਂਦਿਆਂ ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਦੇ ਕੋਲੋਂ ਐਕਸੀਡੈਂਟ ਹੋ ਜਾਂਦਾ ਹੈ, ਜਿਸ ਦੇ ਵਿੱਚ ਪਾਕਿਸਤਾਨੀ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਕਾਰਵਾਈ ਕਰਦੀ ਹੈ ਤੇ ਸੁਖਚੈਨ ਸਿੰਘ ਦੇ ਉੱਪਰ ਵੱਡਾ ਬੌਂਡ ਪਾ ਦਿੰਦੀ ਹੈ। ਕਰੀਬ-ਕਰੀਬ ਪੰਜਾਹ ਲੱਖ ਰੁਪਈਆ ਇੰਡੀਆ ਦਾ ਬਣਦਾ ਹੈ, ਜਿਹੜਾ ਬਲੱਡ ਮਨੀ ਉੱਥੋਂ ਦੀ ਸਰਕਾਰ ਨੇ ਕਿਹਾ ਹੈ ਕਿ ਜੇਕਰ ਦਿੰਦੇ ਹੋ ਤਾਂ ਠੀਕ ਹੈ, ਨਹੀਂ ਤਾਂ ਸਖਤ ਕਾਰਵਾਈ ਸੁਖਚੈਨ ਸਿੰਘ ਦੇ ਉੱਪਰ ਕੀਤੀ ਜਾਵੇਗੀ। ਅਸੀਂ ਸੁਖਚੈਨ ਸਿੰਘ ਹੋਣਾ ਦੇ ਘਰ ਦੇ ਵਿੱਚ ਮੌਜੂਦ ਆ, ਸਾਰੇ ਮੋਤਵਾਰ ਬੰਦੇ ਬੈਠੇ ਨੇ, ਪੰਚਾਇਤ ਬੈਠੀ ਹੈ, ਲੋਕਾਂ ਦੇ ਗਾੜੀ ਮਦਦ ਦੀ ਗੁਹਾਰ ਵੀ ਲਗਾ ਰਹੇ ਨੇ ਅਤੇ ਇਹਨਾਂ ਦਾ ਬੇਟਾ ਜਿਹੜਾ ਏ ਉਸ ਸ਼ਹਿਰ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ, ਨਾ ਤਾਂ ਉਹ ਕੰਮ ਕਰ ਸਕਦਾ। ਸੁਖਚੈਨ ਸਿੰਘ ਦੇ ਮੰਮੀ ਮੇਰੇ ਨਾਲ ਨੇ, ਗੱਲਬਾਤ ਕਰਦੇ ਆ। ਮਾਤਾ ਜੀ, ਕਿੰਨੀ ਅ, ਕਿੰਨੇ ਦਿਨ ਹੋ ਗਏ, ਕਿੰਨਾ ਕੁ ਚਿਰ ਹੋ ਗਿਆ ਅ, ਤੁਹਾਡੇ ਪੁੱਤਰ ਨੂੰ ਬਾਹਰ ਗਿਆ ਨੂੰ?
ਹਾਂਜੀ ਜੀ, ਉਹਨੂੰ ਨਾ ਪੰਜ ਸਾਲ ਹੋ ਗਏ ਆ। ਉੱਨੀ ਦੇ ਵਿੱਚ ਗਿਆ ਸੀ ਤੇ ਇੱਕੀ ਦੇ ਵਿੱਚ ਵਾਪਸ ਤਿੰਨ ਸਾਲ ਲਾ ਕੇ ਬਹੁਤ ਵਧੀਆ ਸਫ਼ਰ ਲਾ ਕੇ ਆਏ ਸੀ। ਤੇ ਇੱਕੀ ਤੋਂ ਬਾਅਦ ਚ ਜਦੋਂ ਗਏ ਆ, ਉਦੋਂ ਉਹਨਾਂ ਤੋਂ ਇੱਦਾਂ ਗੱਡੀ ਲੱਗ ਗਈ, ਐਕਸੀਡੈਂਟ ਹੋ ਗਿਆ ਤੇ ਫਿਰ ਚਾਰ ਮਹੀਨੇ ਦੀ ਸਜ਼ਾ ਜੇਲ੍ਹ ਦੇ ਵਿੱਚ। ਉਹਨਾਂ ਨੇ ਜਿੱਦਾਂ ਹੁਣ ਪੰਜਾਹ ਲੱਖ ਰੁਪਈਆ ਬਲੱਡ ਮਨੀ ਪਾਤੀ ਆ ਜੀ, ਵੀ ਤੂੰ ਇਹ ਦੇ ਕੇ ਭਰ ਕੇ ਇੰਡੀਆ ਜਾ ਸਕਦਾ ਹੈ ਸ਼ਹਿਰ ਦੇ ਵਿੱਚੋਂ, ਨਹੀਂ ਤੇ ਨਹੀਂ।
ਹੂੰ
ਤੇ ਮੇਰੀ ਇਹੋ ਹੀ ਬੇਨਤੀ ਆ ਵਿਦੇਸ਼ਾਂ ਦੇ ਵਿੱਚ ਸਾਰੀ ਸੰਗਤ ਨੂੰ ਵੀ ਮੇਰੀ ਹੈਲਪ ਕਰਕੇ ਮੇਰਾ ਬੇਟਾ ਇੰਡੀਆ ਲਿਆਂਦਾ ਜਾਵੇ।
ਉਹ ਤਾਂ ਇੱਥੇ ਕੀ ਕਾਰੋਬਾਰ ਹੈਗਾ ਜੀ?
ਇੱਥੇ ਕੁਛ ਨਹੀਂ ਗਾ ਜੀ, ਸਿਰਫ ਇਹ ਘਰ ਹੀ ਆ, ਇੱਟਾਂ ਹੀ ਆ ਚਾਰ ਘਰ ਹੀ ਆ। ਉਹ ਵੀ ਇਹ ਨਗਰ ਨੇ ਰਲ ਮਿਲ ਕੇ ਮੈਨੂੰ ਲੈ ਕੇ ਦਿੱਤਾ ਸੀ, ਘਰ ਵੀ ਨਹੀਂ ਸੀ ਮੇਰੇ ਕੋਲ ਹੈਗਾ।
ਸੁਖਚੈਨ ਦੇ ਫਾਦਰ ਸਾਹਿਬ ਕੀ ਕਰਦੇ ਨੇ?
ਹਾਂਜੀ, ਉਹ ਗ੍ਰੰਥੀ ਡਿਊਟੀ ਕਰਦੇ ਸੀ ਜੀ, ਉਹਨਾਂ ਦੀ ਵੀ ਡੈਥ ਹੋਈ ਨੂੰ ਪੰਜ ਸਾਲ ਹੋ ਗਏ ਆ ਜੀ।
ਅੱਛਾ ਜੀ।
ਹਾਂਜੀ, ਉਹ ਵੀ ਨਹੀਂ ਹੈਗੇ, ਬਸ ਬੇਟੇ ਦੇ ਸਿ- ਸਿਰ ਤੇ ਹੀਗਾ ਗੁਜ਼ਾਰਾ।
ਮਤਲਬ ਘਰ ਦਾ। ਹੂੰ
ਤੇ ਹੁਣ ਉਹ ਵੀ ਦੋ ਸਾਲ ਹੋ ਗਏ ਕੰਮ ਤੋਂ ਬੈਠਾ ਵਾ। ਹੁਣ ਦੋ ਸਾਲ ਹੋ ਗਏ ਇੱਦਾਂ ਪਿੰਡ ਦੇ ਨਗਰ ਮੇਰੇ ਨਾਲ ਸਾਥ ਦਿੰਦੀ ਆ, ਕਿਸੇ ਨੇ ਕੁਛ ਲੈ ਤਾ, ਕਿਸੇ ਨੇ ਕੁਛ ਲੈ ਤਾ, ਦਵਾਈ ਬੂਟੀ ਕਰਾਤੀ, ਕਿਤੇ ਮੇਰੇ ਨਾਲ ਇੱਦਾਂ ਜਾਣਾ ਆਉਣਾ ਵਾ, ਨਗਰ ਪੰਚਾਇਤ ਸਾਰੇ ਮੇਰੇ ਨਾਲ ਤੁਰਦੇ ਆ।
ਤੇ ਪੰਜਾਹ ਲੱਖ ਤਾਂ ਰਕਮ ਬਹੁਤ ਜ਼ਿਆਦਾ ਹੈ ਤਾਂ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਨਗਰ ਵੀ ਨਹੀਂ ਇੰਨਾ ਪੈਸਾ ਭਰ ਸਕਦਾ, ਜ਼ਿਆਦਾ ਵਾ। ਸਾਥ ਤੇ ਬਹੁਤ ਜ਼ਿਆਦਾ ਦਿੰਦਾ ਵਾ, ਅਠਾਰਾਂ ਲੱਖ ਰੁਪਈਆ ਨਗਰ ਨੇ ਇਕੱਠਾ ਕੀਤਾ ਵਾ, ਪਰ ਪੈਸਾ ਬਹੁਤ ਜ਼ਿਆਦਾ ਵਾ। ਸਾਰੇ ਭੈਣ ਭਰਾ ਰਲ ਕੇ ਮੇਰੇ ਨਾਲ ਮੇਰਾ ਸਾਥ ਦੇਣ ਫਿਰ ਮੇਟਾ।
ਉਥੋਂ ਦੀ ਗੌਰਮੈਂਟ ਕਿਹੜੀ ਸਜ਼ਾ ਸੁਖਚੈਨ ਨੂੰ ਸੁਣਾ ਸਕਦੀ ਹੈ ਕਿ ਇਹ ਬਲੱਡ ਮਨੀ ਜਿਹੜੀ ਦਿੱਤੀ ਹੈ?
ਹਾਂਜੀ
ਤਾਂ ਉਹ ਤਾਂ ਕਹਿੰਦੇ ਵੀ ਉਮਰ ਕੈਦ ਵੀ ਹੋ ਸਕਦੀ ਹੈ ਉਹਨੂੰ।
ਹਾਂਜੀ ਹਾਂਜੀ ਹੋ ਸਕਦੀ ਜੇ ਆਪਾਂ ਨਾ ਭਰਾਂਗੇ ਤੇ ਉਹ ਕੁਛ ਵੀ ਕਰ ਸਕਦੇ ਆ, ਕਿ ਉਹ ਆਪਾਂ ਨੂੰ ਉੱਧਰ ਦੇ ਕਾਨੂੰਨ ਬਾਰੇ ਨਹੀਂ ਪਤਾ, ਕੁਛ ਵੀ ਕਰ ਸਕਦੇ ਆ ਉਹ।
ਹੂੰ ਤੇ ਉਹ ਅ, ਅ, ਕਿੰਨਾ ਸਮਾਂ ਅ, ਉਹਨਾਂ ਨੇ ਲਾਸਟ ਡੇਟ ਕਦੋਂ ਤੱਕ ਦੀ ਦਿੱਤੀ ਹੈ?
ਹਾਂਜੀ, ਆ ਲਾਸਟ ਡੇਟ ਹੈਗੀ ਆ ਪੰਦਰਾਂ ਮਾਰਚ ਤੱਕ ਜੀ, ਪੰਦਰਾਂ ਮਾਰਚ ਤੱਕ ਵੀਜ਼ਾ ਵਾ ਉਹਦਾ, ਉਦੋਂ ਬਾਅਦ 'ਚ ਉਹ ਕੋਈ ਵੀ ਸਜ਼ਾ ਦੇ ਸਕਦੇ ਜੇ ਆਪਾਂ ਉਦੋਂ ਤੱਕ ਨਹੀਂ ਪੈਸਾ ਭਰਦੇ।
ਇਹ ਜਿਹੜੇ ਅ, ਬੰਦੇ ਦਾ ਐਕਸੀਡੈਂਟ ਹੋਇਆ, ਜਿਹਦੀ ਡੈਥ ਹੋ ਗਈ ਹੈ, ਉਹ ਪਾਕਿਸਤਾਨ ਦਾ ਰਹਿਣ ਵਾਲਾ ਕੋਈ ਉਨ- ਉਸ ਪਰਿਵਾਰ ਦੇ ਨਾਲ ਕੋਈ ਤੁਹਾਡਾ ਹੋਈ ਹੈ ਗੱਲਬਾਤ ਹੋਈ?
ਹਾਂਜੀ। ਨਹੀਂ।
ਕਈ ਵਾਰੀ ਕਈ ਹੁੰਦਾ ਨਾ ਵੀ ਰਿਕੁਐਸਟ ਕਰ ਲੈਂਦਾ।
ਹਾਂਜੀ, ਨਹੀਂ ਜੀ, ਉਹਨਾਂ ਨਾਲ ਨਹੀਂ ਆਪਣੀ ਕੋਈ ਗੱਲਬਾਤ ਨਹੀਂ ਹੋਈ ਤੇ ਨਾ ਆਪਾਂ ਨੂੰ ਵੀ ਬਾਹਲਾ ਉਹਨਾਂ ਬਾਰੇ ਪਤਾ ਹੀ ਆ, ਉਹ ਕੋਰਟ ਨੂੰ ਹੀ ਆ, ਉੱਥੇ ਹੀ ਉਹਨਾਂ ਦੀ ਗੱਲਬਾਤ ਹੋਈ ਆ।
ਹੂੰ।